ਘਰਾਂ ਕੋਠੀਆਂ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ, ਇਸ ਘਰ ਦੀ ਜਗ੍ਹਾ ਤਕਰੀਬਨ 7.5 ਮਰਲੇ ਆ। ਐਂਟਰੀ ਤੇ ਖੁੱਲ੍ਹਾ ਡੁੱਲ੍ਹਾ ਵਿਹੜਾ ਤੁਸੀਂ ਦੇਖ ਹੀ ਲਿਆ। ਆਹ ਜੀ ਲੋਬੀ ਏਰੀਆ ਬਣਿਆ ਹੋਇਆ। ਲੋਬੀ ਏਰੀਆ ਵਿੱਚ ਸਾਰੀ ਟਾਇਲ ਲੱਗੀ ਹੋਈ ਹੈ, ਕਮਰਿਆਂ ਵਿੱਚ ਵੀ ਸਾਰੀ ਟਾਇਲ ਲੱਗੀ ਹੋਈ ਹੈ। ਸਾਰਾ ਘਰ ਖੁੱਲ੍ਹਾ ਅਤੇ ਹਵਾਦਾਰ ਬਣਿਆ ਹੋਇਆ। ਤੁਸੀਂ ਕਮਰੇ ਦੇਖ ਸਕਦੇ ਹੋ, ਕਮਰੇ ਵੀ ਕਾਫੀ ਖੁੱਲ੍ਹੇ ਡੁੱਲੇ ਬਣੇ ਹੋਏ ਹਨ। ਘਰ ਵਿੱਚ ਕਲੀ ਪੇਂਟ ਦਾ ਸਾਰਾ ਕੰਮ ਹੋਇਆ ਹੋਇਆ ਜੀ। ਮਾਲਕਾਂ ਦਾ ਕਹਿਣਾ ਹੈ ਕਿ ਘਰ ਵਿੱਚ ਸਮਰਸੀਬਲ ਬੋਰ ਵੀ ਲੱਗਾ ਹੋਇਆ। ਆਹ ਜੀ ਪਹਿਲਾ ਕਮਰਾ ਸੀਗਾ, ਤਾਂ ਦੂਜਾ ਕਮਰਾ ਵੀ ਦਿਖਾ ਦਿੰਨੇ ਆ। ਦੂਜਾ ਕਮਰਾ ਵੀ ਪਹਿਲੇ ਕਮਰੇ ਵਾਂਗੂ ਕਾਫੀ ਖੁੱਲ੍ਹਾ ਡੁੱਲਾ ਬਣਿਆ ਹੋਇਆ। ਬਾਕੀ ਤੁਸੀਂ ਦੇਖ ਹੀ ਰਹੇ ਹੋ, ਹਾਫ ਹਾਫ ਦੀਵਾਰਾਂ ਤੇ ਟਾਇਲ ਲੱਗੀ ਹੋਈ ਹੈ। ਇਹ ਕਮਰੇ ਦੇ ਨਾਲ ਹੀ ਤੀਜਾ ਕਮਰਾ ਬਣਿਆ ਹੋਇਆ ਤੇ ਜਿਹੜੇ ਵਾਸ਼ਰੂਮ ਹਨ, ਉਹ ਬਾਹਰਲੇ ਪਾਸੇ ਬਣਾਏ ਹੋਏ ਹਨ ਵਿਹੜੇ ਵਿੱਚ। ਦੋ ਸਟੋਰ ਰੂਮ ਬਣੇ ਹੋਏ ਹਨ, ਇੱਕ ਸਟੋਰ ਰੂਮ ਵੱਡਾ ਬਣਿਆ, ਇੱਕ ਛੋਟਾ ਬਣਿਆ, ਉਹ ਵੀ ਬਾਹਰ ਵਿਹੜੇ 'ਚ ਬਣੇ ਹੋਣ, ਤੁਹਾਨੂੰ ਉਹ ਵੀ ਦਿਖਾਉਂਦੇ ਆ ਜੀ। ਆਹ ਦੇਖੋ ਜੀ, ਆਹ ਤੀਜਾ ਕਮਰਾ ਬਣਿਆ ਹੋਇਆ। ਤਿੰਨੋਂ ਕਮਰੇ ਕਾਫੀ ਖੁੱਲ੍ਹੇ ਡੁੱਲੇ ਬਣੇ ਹੋਏ ਹਨ। ਤੀਜੇ ਕਮਰੇ ਵਿੱਚ ਖਿੜਕੀ ਲੱਗੀ ਹੋਈ ਹੈ ਵੈਂਟੀਲੇਸ਼ਨ ਵਾਸਤੇ। ਬਾਕੀ ਪੇਂਟ ਦਾ ਕੰਮ ਤੁਸੀਂ ਦੇਖ ਹੀ ਰਹੇ ਹੋ, ਸਾਰੇ ਘਰ ਵਿੱਚ ਹੋਇਆ ਹੋਇਆ। ਮਾਲਕਾਂ ਦਾ ਨੰਬਰ ਹੈ ਜੀ 75280 18709। ਤੁਸੀਂ ਘਰ ਬਾਰੇ ਕੁਝ ਪੁੱਛਣਾ ਹੋਵੇ ਤਾਂ ਮਾਲਕਾਂ ਨੂੰ ਸਿੱਧਾ ਫੋਨ ਕਰਕੇ ਪੁੱਛ ਸਕਦੇ ਹੋ। ਆਹ ਜੀ ਲੋਬੀ ਏਰੀਆ ਬਣਿਆ ਹੋਇਆ। ਘਰ ਵਿੱਚ ਟੋਟਲ ਤਿੰਨ ਕਮਰੇ ਬਣੇ ਹੋਏ ਹਨ, ਦੋ ਸਟੋਰ ਰੂਮ ਬਣੇ ਹੋਏ ਹਨ। ਇੱਕ ਸਟੋਰ ਰੂਮ ਵੱਡਾ ਬਣਿਆ, ਇੱਕ ਛੋਟਾ ਬਣਿਆ ਜੀ। ਦੋ ਵਾਸ਼ਰੂਮ ਬਣੇ ਹੋਏ ਹਨ ਅਤੇ ਇੱਕ ਕਿਚਨ ਬਣੀ ਹੋਈ ਹੈ, ਇੱਕ ਲੋਬੀ ਏਰੀਆ ਬਣਿਆ ਹੋਇਆ। ਆਹ ਜੀ ਕਿਚਨ ਬਣੀ ਹੋਈ ਹੈ। ਕਿਚਨ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਫਰਸ਼ ਤੇ ਵੀ ਟਾਇਲ ਲੱਗੀ ਹੋਈ ਹੈ, ਦੀਵਾਰਾਂ ਤੇ ਵੀ ਟਾਇਲ ਲੱਗੀ ਹੋਈ ਹੈ ਜੀ। ਕਿਚਨ ਵੀ ਕਾਫੀ ਖੁੱਲ੍ਹੀ ਡੁੱਲੀ ਬਣੀ ਹੋਈ ਹੈ। ਘਰ ਦਾ ਐਡਰੈਸ ਵੀ ਤੁਹਾਨੂੰ ਦੱਸ ਦਿੰਨੇ ਆ। ਇਹ ਜੀ SBS ਨਗਰ, ਬੰਗਾ, ਪਿੰਡ ਕਾਹਲ ਕਲਾਂ ਵਿੱਚ ਬਣਿਆ ਹੋਇਆ।
ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਅਸੀਂ ਉਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਘਰ ਦੀ ਡਿਮਾਂਡ ਮਾਲਕਾਂ ਨੇ 11 ਲੱਖ ਰੁਪਏ ਰੱਖੀ ਹੈ, ਬਾਕੀ ਮੌਕੇ 'ਤੇ ਮਾਣ ਤਾਨ ਹੋ ਜਾਏਗਾ। ਤੁਸੀਂ ਫੋਨ 'ਤੇ ਗੱਲ ਕਰ ਸਕਦੇ ਹੋ ਮਾਲਕਾਂ ਨਾਲ ਰੇਟ ਦੀ ਵੀ ਅਤੇ ਪ੍ਰੋਪਰ ਲੋਕੇਸ਼ਨ ਦੀ ਵੀ। ਆਹ ਜੀ ਵਾਸ਼ਰੂਮ ਬਣਿਆ ਹੋਇਆ ਜਿਹੜਾ ਦੇਖਿਆ, ਇਹਦੇ ਨਾਲ ਹੀ ਦੂਜਾ ਵਾਸ਼ਰੂਮ ਬਣਿਆ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ। ਦੋਨੋਂ ਵਾਸ਼ਰੂਮ ਵਿੱਚ ਦੀਵਾਰ ਤੇ ਟਾਇਲ ਲੱਗੀ ਹੋਈ ਹੈ, ਛੱਤ ਤੱਕਨ ਫਰਸ਼ ਤੇ ਵੀ ਟਾਇਲ ਲੱਗੀ ਹੋਈ ਹੈ ਜੀ। ਟੂਟੀਆਂ, ਸ਼ਾਵਰ ਦਾ ਕੰਮ ਸਾਰਾ ਓਕੇ ਰਿਪੋਰਟ ਹੋਇਆ ਹੋਇਆ। ਇੱਕ ਸਟੋਰ ਰੂਮ ਤੁਸੀਂ ਪਹਿਲਾਂ ਦੇਖ ਲਿਆ ਸੀ, ਦੂਜਾ ਵੀ ਤੁਹਾਨੂੰ ਦਿਖਾ ਦਿੰਨੇ ਆ ਜੀ। ਆਹ ਦੇਖੋ, ਦੂਜਾ ਸਟੋਰ ਰੂਮ ਆਹ ਬਣਿਆ ਹੋਇਆ। ਸਟੋਰ ਰੂਮ ਵੀ ਕਾਫੀ ਖੁੱਲ੍ਹੇ ਡੁੱਲੇ ਬਣੇ ਹੋਏ ਹਨ, ਪ੍ਰੋਪਰ ਕਮਰਿਆਂ ਦੇ ਸਾਈਜ਼ ਦੇ। ਬਾਕੀ ਤੁਸੀਂ ਵੀਡੀਓ ਵਿੱਚ ਦੇਖ ਹੀ ਰਹੇ ਹੋ ਸਾਰਾ। ਤੁਹਾਨੂੰ ਛੱਤ ਤੋਂ ਵੀ ਸਾਰਾ ਘਰ ਦਿਖਾ ਦਿੰਨੇ ਆ। ਵਿਹੜੇ ਵਿੱਚ ਇਹ ਪੌੜੀਆਂ ਉੱਪਰ ਜਾਂਦੀਆਂ ਹਨ ਦੂਜੀ ਮੰਜ਼ਿਲ ਨੂੰ। ਵਿਹੜੇ ਵਿੱਚ ਮਾਲਕਾਂ ਨੇ ਸ਼ੈੱਡ ਲਗਵਾਇਆ ਹੋਇਆ ਜੀ। ਆਹ ਦੇਖੋ ਜੀ, ਸ਼ੈੱਡ ਪਿਆ ਹੋਇਆ। ਘਰ ਪੂਰਾ ਆਬਾਦੀ ਦੇ ਵਿੱਚ ਬਣਿਆ ਹੋਇਆ। ਤੁਹਾਨੂੰ ਉੱਪਰਲੇ ਪਾਸੋਂ ਵੀ ਸਾਰੀ ਵੀਡੀਓ ਦਿਖਾ ਦਿੰਦੇ ਹਾਂ, ਆਸੇ-ਪਾਸੇ ਦੀ ਏਰੀਏ ਦੀ। ਤੁਹਾਨੂੰ ਗਲੀ ਵਿੱਚੋਂ ਵੀ ਸਾਰੀ ਗਲੀ ਦੀ ਲੋਕੇਸ਼ਨ ਵੀ ਦਿਖਾ ਦਿੰਦੇ ਹਾਂ ਕਿ ਕਿੱਥੋਂ ਕਿੱਥੋਂ ਗਲੀ ਮੁੜਦੀ ਹੈ, ਤੁਹਾਨੂੰ ਉਹ ਵੀ ਦਿਖਾ ਦਿੰਦੇ ਸਾਰਾ। ਪਹਿਲਾਂ ਛੱਤ ਤੋਂ ਦੇਖ ਲਓ ਸਾਰਾ ਘਰ, ਸਾਰਾ ਏਰੀਏ ਦਾ ਵਿਊ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ। ਮਾਲਕ ਇਹ ਘਰ ਬਾਹਰ ਰਹਿੰਦੇ ਹੋਣ ਕਰਕੇ ਵੇਚ ਰਹੇ ਨੇ। ਤੁਹਾਨੂੰ ਮੇਨ ਰੋਡ ਤੋਂ ਘਰ ਤੱਕ ਦੀ ਜਿਹੜੀ ਗਲੀਆਂ ਘੁੰਮਦੀਆਂ ਨੇ, ਉਹ ਵੀ ਦਿਖਾ ਦਿੰਨੇ ਆ, ਤਾਂ ਕਿ ਤੁਹਾਨੂੰ ਸਾਰੀ ਲੋਕੇਸ਼ਨ ਸਮਝ ਆ ਜਾਵੇ। ਤੁਸੀਂ ਸਾਰੀ ਦੇਖ ਲਓ। ਆ ਦੇਖੋ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ, ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ।